ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਸਤੀਸ਼ ਕੁਮਾਰ ਨਾਹਰ। ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ, ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ।
ਡਾਕਟਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ?
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਚੋਣਾਂ ਦੌਰ ਚੱਲ ਰਿਹਾ, ਵੋਟਾਂ ਦਾ ਦੌਰ ਚੱਲ ਰਿਹਾ ਵਾ, ਉਹ ਹਰ ਕੈਂਡੀਡੇਟ ਆਪਣਾ ਆਪਣਾ ਜ਼ੋਰ ਲਗਾ ਰਹੇ ਆ, ਠੀਕ ਹੈ ਨੀ? ਸਾਡਾ ਹਲਕਾ ਖਡੂਰ ਸਾਹਿਬ ਤੋਂ ਏਕਤਾ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਸਾਂਝੇ ਉਮੀਦਵਾਰ ਨਾਲ ਸਰਦਾਰ ਪਰਮਜੀਤ ਸਿੰਘ। ਔਰ ਮੈਂ ਹਲਕੇ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਖਡੂਰ ਸਾਹਿਬ ਹਲਕੇ ਜਿੰਨੇ ਵੀ ਆਉਂਦੇ ਆ, ਕਿ ਆਉਣ ਵਾਲੇ ਸਮੇਂ ਨੂੰ ਇੱਕ ਤਰੀਕ ਦਿਨ ਸ਼ਨੀਵਾਰ ਨੂੰ ਇੱਕ ਇੱਕ ਵੋਟ ਟਾਰਚ ਦੇ ਨਿਸ਼ਾਨ ਤੇ ਬਟਨ ਦਬਾ ਕੇ ਸਰਦਾਰ ਪਰਮਜੀਤ ਸਿੰਘ ਅਹ, ਨੂੰ ਆਪਣੇ ਲੋਕ ਸਭਾ ਵਿੱਚ ਪਹੁੰਚਾਓ, ਕਿਉਂਕਿ ਗਰੀਬ ਦੀ ਸੁਣਵਾਈ ਗਰੀਬ ਹੀ ਕਰ ਸਕਦਾ ਵਾ। ਉਹ ਜਿਹੜੇ ਤੇਰੇ ਸ਼ਾਹੂਕਾਰ ਆ, ਸਰਮਾਏਦਾਰ ਆ, ਉਹਨਾਂ ਨੂੰ ਕੀ ਪਤਾ ਗਰੀਬ ਗਰੀਬੀ ਕੀ ਹੈ। ਸੋ ਮੇਰੇ ਹਲਕੇ ਹਲਕੇ ਦੇ ਖਡੂਰ ਸਾਹਿਬ ਦੇ ਵੋਟਰਾਂ ਨੂੰ ਇਕੱਲੇ ਇਕੱਲੇ ਨੂੰ ਅਪੀਲ ਆ ਕਿ ਜਾਗੋ, ਇਹ ਸਮਾਂ ਜਾਗਣ ਦਾ ਵਾ। ਵੋਟ ਪਾਉਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲਿਓ ਕਿ ਪੰਜ ਸਾਲ ਕਿਹੜਾ ਕੰਮ ਤੁਹਾਡੇ ਹੁੰਦਾ ਵਾ। ਤੇ ਸਾਡੀ ਮੈਂ ਆਪਣੇ ਹੱਥ ਜੋੜ ਕੇ ਬੇਨਤੀ ਆ ਭਾਰਤੀ ਜਨਤਾ ਪਾਰਟੀ ਦੇ ਏਕਤਾ ਪਾਰਟੀ ਨੂੰ ਕਿ ਇੱਕ ਵੋਟ ਪਰਮਜੀਤ ਪਰਮਜੀਤ ਪਾਰਟੀ ਟਾਰਚ ਦਾ ਨਿਸ਼ਾਨ ਬਟਨ ਦੱਬ ਕੇ ਉਹਨੂੰ ਕਾਮਯਾਬ ਬਣਾਓ। ਜੈ ਭੀਮ ਜੈ ਭਾਰਤ।
ਡਾਕਟਰ ਸਾਹਿਬ, ਜਿਹੜਾ ਤੁਹਾਡਾ ਕੈਂਡੀਡੇਟ ਆ ਪਰਮਜੀਤ ਸਿੰਘ, ਤੁਸੀਂ ਕਾਫੀ ਦਿਨਾਂ ਤੋਂ ਨੌ ਹਲਕਿਆਂ ਵਿੱਚ ਵਿਚਰ ਰਹੇ ਹੋ, ਤੁਸੀਂ ਰੋਡ ਸ਼ੋਅ ਵੀ ਕੱਢੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ?
ਵਧੀਆ ਹੁੰਗਾਰਾ ਮਿਲਿਆ ਜੀ, ਕਿਉਂਕਿ ਲੋਕ ਜਾਗਦੇ ਆ। ਲੋਕਾਂ ਨੇ ਪਹਿਲਾਂ ਇੱਕ ਬਦਲਾਅ ਦੀ ਰਾਜਨੀਤੀ, ਬਦਲਾਅ ਦੀ ਪਾਰਟੀ ਦੇਖੀ, ਬਦਲਾਅ ਹੋ ਜਾਊਗਾ। ਉਹ ਬਦਲਾਅ ਕੈਸਾ ਹੋ ਗਿਆ, ਬਦਲਾਅ ਕੈਸਾ ਹੋ ਗਿਆ, ਘਰ ਘਰ ਨਸ਼ਾ ਵਿਕਣ ਲੱਗ ਪਿਆ। ਐਸਾ ਬਦਲਾਅ ਹੋ ਗਿਆ ਜੀ, ਘਰ ਘਰ ਨਸ਼ਾ ਵਿਕਣ ਲੱਗ ਪਿਆ, ਗੋਲੀ ਦਾਰੂ ਚੱਲਣ ਲੱਗ ਪਈ ਆ, ਲੋਕ ਅਸਲਾਹਾਂ ਰੱਖਣ ਲੱਗ ਪਏ ਆ, ਜਿਵੇਂ ਲੋਕ ਸੋਟੀਆਂ ਵਗੈਰਾ ਘਰਾਂ ਰੱਖਦੇ ਸੀ ਅੱਗੇ ਤਾਂ।
ਡਾਕਟਰ ਸਾਹਿਬ, ਭਗਵੰਤ ਮਾਨ ਨੇ ਕਿਹਾ ਸੀ ਸਰਕਾਰ ਜਦੋਂ ਬਣੇਗੀ ਪੰਜਾਬ 'ਚ ਤੇ ਪੱਚੀ ਸੌ ਰੁਪਈਆ ਬੁਢਾਪਾ ਪੈਨਸ਼ਨ ਤੇ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਗੇ, ਜਿਹੜੇ ਕਿ ਦੋਵੇਂ ਵਾਅਦੇ ਪੂਰੇ ਨਹੀਂ ਕੀਤੇ। ਤੇ ਹੁਣ ਕਹਿ ਰਹੇ ਕਿ ਅਸੀਂ ਗਿਆਰਾਂ ਸੌ ਰੁਪਈਆ ਦੇਵਾਂਗੇ ਲੇਡੀਜ਼ ਨੂੰ ਆਫਟਰ ਇਲੈਕਸ਼ਨ। ਤੁਸੀਂ ਕਿੱਦਾਂ ਗੱਲ ਲੈਂਦੇ ਹੋ?
ਨਾਰਾ ਤੇ ਲਾਰਾ, ਰਾਜਨੀਤੀ ਨਾਰਾ ਤੇ ਲਾਰਾ। ਭਗਵੰਤ ਮਾਨ ਸਾਹਿਬ ਜੀ ਉੱਠਦੇ ਜਦੋਂ ਤੇ ਕੁਛ ਕਹਿੰਦੇ ਆ, ਸੌਂਦੇ ਤੇ ਕੁਛ ਕਹਿੰਦੇ ਆ। ਜੇ ਹਜ਼ਾਰ ਹਜ਼ਾਰ ਰੁਪਇਆ ਨਹੀਂ ਪਾਇਆ ਦੋ ਢਾਈ ਸਾਲ ਦੇ ਵਿੱਚ ਤੇ ਗਿਆਰਾਂ ਸੌ ਕਿੱਥੋਂ ਪਾ ਦੇਣਾ? ਉਹ ਪੰਜਾਬ ਦਾ ਅੱਗੇ ਖਜ਼ਾਨਾ ਖਾਲੀ ਦਿਖਾਉਂਦੇ ਇਹ। ਇਹਨਾਂ ਦੇ ਮੰਤਰੀ ਦੇਖ ਲਓ, ਕੋਈ ਬਲਾਤਕਾਰ 'ਚ ਫਸੀ ਜਾਂਦਾ, ਕੋਈ ਸਰੀਰ ਵਿੱਚ ਫਸੀ ਜਾਂਦਾ, ਕੋਈ ਭ੍ਰਿਸ਼ਟਾਚਾਰ 'ਚ ਫਸੀ ਜਾਂਦਾ। ਜਿਹੜੇ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ, ਉਹ ਸਭ ਤੋਂ ਭ੍ਰਿਸ਼ਟ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆਈ ਆ। ਜਿਹੜੀ ਲਾਲ ਭੁੱਲਰ ਦੀ ਗੱਲ ਕਰ ਲਈਏ, ਸ਼ਰਮ ਕਹਿੰਦਾ ਕਹਿੰਦਾ ਇਹ ਦਿੱਲੀ ਘਰ ਸੁਨਿਆਰੇ। ਉਹ ਜਿਹੜਾ ਅੱਜ ਹੰਕਾਰ 'ਚ ਬੋਲਦਾ, ਜਿੱਤਣ ਤੋਂ ਬਾਅਦ ਕੀ ਕਰੂਗਾ? ਠੀਕ ਹੈ। ਸੋ ਮੇਰੇ ਹਰ ਵੋਟਰ ਨੂੰ ਅਪੀਲ, ਹੱਥ ਜੋੜ ਕੇ ਬੇਨਤੀ ਵੀ ਆ ਕਿ ਇੱਕ ਇੱਕ ਵੋਟ ਟਾਰਚ ਦੇ ਨਿਸ਼ਾਨ ਤੇ ਪਾ ਕੇ ਸਰਦਾਰ ਪਰਮਜੀਤ ਸਿੰਘ ਨੂੰ ਕਾਮਯਾਬ ਬਣਾਓ। ਇੰਨਾ ਕਹਿੰਦਾ ਖਿਮਾ ਜਾਚਕ ਆਂ। ਜੈ ਭੀਮ ਜੈ ਭਾਰਤ।